ਖੁਦ ਖੁਦਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਸਿੱਖੀ ਨੂੰ ਉਭਾਰਨ ਵਾਸਤੇ, ਸਿੱਖੀ ਦੀਆਂ ਜੜ੍ਹਾਂ ਨੂੰ ਮਜ਼ਬੂਤ ਕਰਨ ਵਾਸਤੇ ਆਪਣੇ ਪਰਿਵਾਰ ਦਾ ਇੱਕ ਇੱਕ ਜੀਅ ਨਿਛਾਵਰ ਕਰ ਦਿੱਤਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਇਸ ਸਿੱਖ ਧਰਮ ਦੀ ਨੀਂਹ ਨੂੰ ਪੱਕਿਆਂ ਕਰਨ ਵਾਸਤੇ ਕਿ ਸਦਾ ਬੁਲੰਦ ਰਹਿ ਸਕੇ, ਆਪਣੇ ਚਾਰੇ ਮਹਾਨ ਸੁਪੁੱਤਰਾਂ ਦਾ ਖੂਨ ਇਹਨੂੰ ਚਾੜ੍ਹਿਆ। ਜਿੱਥੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਪਰਿਵਾਰ ਦੀ ਇੰਨੇ ਦੁੱਖਾਂ ਭਰੀ ਕਹਾਣੀ ਆਪਾਂ ਸਾਰੇ ਪਿਛਲੇ ਕਈ ਸਾਲਾਂ ਤੋਂ ਸਰਵਣ ਕਰ ਰਹੇ ਹਾਂ, ਜਿੱਥੇ ਜ਼ੁਲਮ ਕਰਨ ਵਾਲਿਆਂ ਦੀ ਹੱਦ ਨਹੀਂ ਸੀ, ਜਿੱਥੇ ਜ਼ਾਲਮ ਬਹੁਤ ਸਨ, ਉੱਥੇ ਕੁਝ ਐਸੇ ਮਹਾਨ ਗੁਰਸਿੱਖ ਸਨ ਜਿਨ੍ਹਾਂ ਨੇ ਉਹਨਾਂ ਮਹਾਨ ਸਾਹਿਬਜ਼ਾਦਿਆਂ ਦੀ ਸੇਵਾ ਨਿਭਾਈ, ਜਿਨ੍ਹਾਂ ਦੇ ਵਿੱਚੋਂ ਸਿੱਖ ਕੌਮ ਦੀ ਮਹਾਨ ਹਸਤੀ ਬਾਬਾ ਮੋਤੀ ਰਾਮ ਜੀ ਮਹਿਰਾ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ, ਪਰ ਉਸ ਦੁੱਧ ਛਕਾਣ ਦੇ ਬਦਲੇ ਉਹਨੂੰ ਐਸੀ ਮੁਸ਼ਕਲ ਦੇ ਵਿੱਚੋਂ ਲੰਘਣਾ ਪਿਆ ਕਿ ਬਾਬਾ ਮੋਤੀ ਰਾਮ ਮਹਿਰਾ ਸਮੇਤ ਉਹਨਾਂ ਦਾ ਪਰਿਵਾਰ ਕੁਲਹਾੜੀ ਦੇ ਵਿੱਚ ਪੀਹ ਦਿੱਤਾ ਗਿਆ। ਜ਼ਾਲਮਾਂ ਨੇ ਐਸਾ ਜ਼ੁਲਮ ਕੀਤਾ, ਪਰ ਇਸ ਜ਼ੁਲਮ ਦੇ ਹੁੰਦਿਆਂ ਹੋਇਆਂ ਵੀ ਮਹਾਨ ਬਾਬਾ ਮੋਤੀ ਰਾਮ ਜੀ ਮਹਿਰਾ ਨੇ ਇਸ ਸੇਵਾ ਨੂੰ ਅੰਜਾਮ ਦਿੱਤਾ ਅਤੇ ਬੇਨਤੀ ਕੀ ਕਰ ਰਿਹਾ ਮਾਤਾ ਜੀ ਨੂੰ। ਮੋਤੀ ਰਾਮ ਮਹਿਰਾ ਕਹਿੰਦਾ ਮਾਤਾ ਗੁਜਰੀ ਨੂੰ, ਸਿਰ ਤਲੀ ਧਰ ਦੁੱਧ ਪਿਲਾਵਾਂਗਾ ਮੈਂ, ਮੈਨੂੰ ਮੌਤ ਕਬੂਲ ਨਾ ਡਰ ਕੋਈ, ਨਾਲ ਖੁਸ਼ੀ ਦੇ ਫਾਂਸੀ ਚੜ੍ਹ ਜਾਵਾਂਗਾ ਮੈਂ। ਇਹ ਪਰ ਸੇਵਾ ਦਾ ਮੌਕਾ ਨਹੀਂ ਜਾਣ ਦੇਣਾ, ਆਪਣੀ ਕੌਮ ਦਾ ਨਾਮ ਰੁਸ਼ਨਾਵਾਂਗਾ ਮੈਂ। ਦੁਨੀਆ ਯਾਦ ਕਰੇਗੀ ਭੌਰਾ ਉਮਰ ਸਾਰੀ, ਜਦੋਂ ਪਰਿਵਾਰ ਆਪਣਾ ਲੇਖੇ ਲਾਵਾਂਗਾ ਮੈਂ।